ਹੜ ਵੀ ਨਹੀਂ ਰੋਕ ਸਕੇ ਇਸ ਮੁੰਡੇ ਦਾ ਵਿਆਹ ਤੇ ਫਿਰ ਬਰਾਤ ਭਰ ਕੇ ਨਦੀ ਦੇ ਵਿੱਚ ਲੈ ਗਿਆ ਕਿਸ਼ਤੀ ਤੇ ਕਹਿੰਦਾ ਹੈ, ਵਿਆਹ ਨਹੀਂ ਰੁਕਣਾ ਚਾਹੀਦਾ। ਸੋਸ਼ਲ ਮੀਡੀਆ ਤੇ ਹੋ ਗਈ ਵੀਡੀਓ ਤੇਜ਼ੀ ਨਾਲ ਵਾਇਰਲ। ਕਹਿੰਦੇ ਵੀ ਇਹ ਬਣਾਈਆਂ ਨੇ ਰੱਬ ਨੇ ਜੋੜੀਆਂ, ਤਾਂ ਫਿਰ ਵਿਆਹ ਕਿਵੇਂ ਪਿੱਛੇ ਰਹਿ ਜਾਊਗਾ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਕਹਿੰਦੇ ਵੀ ਰੱਬ ਜਦੋਂ ਜੋੜੀਆਂ ਬਣਾਉਂਦਾ ਹੈ, ਤਾਂ ਫਿਰ ਵਿਆਹ ਹੋਣਾ ਹੀ ਪੱਕਾ ਹੁੰਦਾ। ਤਾਂ ਉਸੇ ਤਰ੍ਹਾਂ ਇਸ ਮੁੰਡੇ ਨੇ ਵੀ ਸਹੁੰ ਖਾ ਲਈ, ਕਹਿੰਦਾ ਵੀ ਅੱਜ ਵਿਆਹ ਹੋਣਾ ਤਾਂ ਫਿਰ ਅੱਜ ਹੀ ਕਰਾਉਣਾ ਹੈ। ਉੱਥੇ ਬਿਹਾਰ ਦੇ ਵਿੱਚ ਮਧੂਬਨੀ ਦੇ ਵਿੱਚ ਤੇਜ਼ ਬਾਰਿਸ਼ ਹੋਈ, ਹੜ੍ਹ ਆ ਗਏ ਤੇ ਪਰ ਕਹਿੰਦਾ ਟਲਦਾ ਨਹੀਂ, ਕਹਿੰਦਾ ਮੈਂ ਬਰਾਤ ਆਪਣੀ ਲੈ ਕੇ ਜਾਊਂਗਾ। ਸਾਰੀ ਬਰਾਤ ਨੂੰ ਕਿਸ਼ਤੀ ਦੇ ਵਿੱਚ ਬਿਠਾ ਲਿਆ, ਨਾਲ ਨਾਲ ਵੀਡੀਓ ਚੱਲੀ ਜਾਂਦੀਆਂ ਨੇ ਤੇ ਵਿਆਹ ਕਰਵਾ ਲਿਆ ਤੇ ਬਰਾਤ ਵਾਪਸ ਲਿਆਇਆ ਕਿਸ਼ਤੀ ਦੇ ਵਿੱਚ। ਤਾਂ ਤੁਸੀਂ ਦੋਸਤੋ ਅੰਦਾਜ਼ਾ ਲਾ ਲਓ ਵੀ ਪਰੇ ਤੋਂ ਪਰੇ ਪਏ ਆ ਲੋਕ ਵੀ ਤੇ ਟਲਦੇ ਨਹੀਂ, ਡਰਦੇ ਨਹੀਂ ਕਿਸੇ ਗੱਲੋਂ। ਕਹਿੰਦਾ ਵੀ ਵਿਆਹ ਤਾਂ ਅੱਜ ਕਰਾਊਂਗਾ ਹਰ ਹਾਲਤ ਦੇ ਵਿੱਚ। ਤੇ ਫਿਰ ਇਹਨੂੰ ਇਹ ਨਹੀਂ ਪਤਾ ਸੀ ਵੀ ਵੀਡੀਓ ਬਣ ਗਈ। ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰਤਾ ਵੀ ਮੀਂਹ ਸੀ, ਹਨੇਰੀ ਸੀ, ਝੱਖੜ ਸੀ, ਭਾਈ ਟਲ ਤਾਂ ਜਾਂਦਾ, ਪਰ ਇਹਨੇ ਆਪਣਾ ਵਿਆਹ ਜ਼ਰੂਰੀ ਸਮਝਿਆ ਤੇ ਫਿਰ ਕਿਸ਼ਤੀ ਦੇ ਵਿੱਚ ਪੂਰੀ ਬਰਾਤ ਬਿਠਾ ਕੇ ਲੈ ਗਿਆ। ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ। ਬਿਹਾਰ ਦੇ ਮਧੂਬਨੀ ਦੀ ਇਹ ਵੀਡੀਓ ਹੈ, ਜਿੱਥੇ ਕੋਸੀ ਨਦੀ ਦੇ ਵਿੱਚ ਪਾਣੀ ਭਰ ਗਿਆ ਤਾਂ ਫਿਰ ਕਿਸ਼ਤੀ ਦੇ ਜ਼ਰੀਏ ਜਿਹੜੀ ਆਪਣੀ ਬਰਾਤ ਇਹ ਨੌਜਵਾਨ ਲੈ ਕੇ ਜਾਂਦਾ ਹੈ। ਪਰ ਵਿਆਹ ਜਿਹੜਾ ਇਸ ਦੇ ਲਈ ਇੰਨਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਹੜ੍ਹ ਆਵੇ ਕਹਿੰਦਾ ਤੂਫਾਨ, ਮੈਂ ਤਾਂ ਆਪਣੀ ਬਰਾਤ ਲੈ ਕੇ ਜਾਂਦਾ ਹੈ, ਕਿਉਂਕਿ ਨਿਸ਼ਚਿਤ ਕੀਤਾ ਹੋਇਆ ਦਿਨ, ਕਹਿੰਦਾ ਉਸੇ ਦਿਨ ਹੀ ਵਿਆਹ ਕਰਾਉਣਾ ਤੇ ਵਿਆਹ ਕਰਾ ਵੀ ਲਿਆਇਆ। ਤਾਂ ਦੋਸਤੋ, ਤੁਸੀਂ ਆਪਣੀ ਰਾਏ ਕਰਨੀ ਹੈ ਕਮੈਂਟਾਂ ਦੇ ਵਿੱਚ ਸਾਂਝੀ। ਇਸ ਮੁੰਡੇ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਉਹ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਕੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।